ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਾਣਾ।
ਅੱਛਾ, ਤੁਸੀਂ ਡਾਕਖਾਨੇ 'ਚ ਕੰਮ ਕਰਦੇ ਸੀ ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਕੀ ਕਹਿਣਾ ਚਾਹੋਗੇ ਜਿਹੜੇ ਆ ਨਹਿਰ ਦੇ ਉੱਪਰ ਗੰਦਗੀ ਪਈ ਹੋਈ ਆ?
ਇਹ ਤਾਂ ਬੁਰਾ ਹੀ ਹੈ ਜੀ, ਇਹ ਤਾਂ ਹੁਣ ਨਹਿਰੀ ਵਿਭਾਗ ਨੂੰ ਵੀ ਦੇਖਣਾ ਚਾਹੀਦਾ।
ਹਾਂ,
ਫਿਰ ਜਿਹੜੇ ਆਪਣੇ ਪੰਚਾਇਤ ਵੱਲੋਂ ਵੀ ਕੋਈ ਹੋਣਾ ਚਾਹੀਦਾ, ਇੱਥੋਂ ਗੰਦ ਚੱਕ ਹੋਵੇ, ਬਹੁਤ ਬੁਰਾ ਲੱਗਦਾ।
ਨਰੇਗਾ ਲਾ ਦੇਵੇ ਜਾਂ ਕਿਸੇ ਨੂੰ ਲਾ ਦੇਵੇ।
ਹਾਂ, ਕਿਸੇ ਵੀ ਤਰ੍ਹਾਂ ਇਹਨੂੰ ਇੱਥੋਂ ਖਤਮ ਹੋਣਾ ਚਾਹੀਦਾ ਡੰਪ ਜਿਹਾ।
ਠੀਕ ਹੈ। ਕਿੱਦਾਂ ਸ਼ਹਿਰ ਨੂੰ ਚੱਲੇ ਸੀਗੇ?
ਮੈਂ ਪਾਣੀ ਦੇਖਣ ਚੱਲਾ ਸੀ।
ਪਾਣੀ ਦੇਖਣ ਚੱਲਾ, ਕਿਸਾਨ ਆ ਨਾ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਦਲਜੀਤ ਸਿੰਘ।
ਪਿੰਡ?
ਗਰਚਾ।
ਆ ਜਿਹੜਾ ਡੰਪ ਬਣਨ ਲੱਗਾ ਆ, ਕੀ ਕਹਿਣਾ ਚਾਹੁੰਦੇ ਆ?
ਇਹ ਠੀਕ ਨਹੀਂ ਹੈਗਾ ਇੱਦਾਂ ਕੁਝ ਜੋ ਲਿਆ ਕੇ ਸਿੱਟੀ ਜਾਂਦੇ ਆ।
ਹਾਂ, ਇਹ ਖੇਤਾਂ ਦੇ ਵਿੱਚ ਵੀ ਫੇਰ ਜਾਂਦੇ ਆ,
ਖੇਤਾਂ ਵਿੱਚ ਜਾਂਦੇ ਆ ਅਤੇ ਸੜਕ 'ਚ ਆਉਂਦੇ ਆ।
ਸੜਕ ਜਾਂਦੇ, ਖੇਤਾਂ ਵਿੱਚ ਜਦੋਂ ਜਾਂਦੇ ਆ ਤਾਂ ਫਿਰ ਵਹਾਈ ਦੇ ਵਿੱਚ ਕੋਈ ਪਰ- ਸਮੱਸਿਆ ਆਉਂਦੀ ਆ?
ਬਾ ਸਮੱਸਿਆ ਇਹ ਗਲਦੇ ਨਹੀਂ ਹੈਗੇ।
ਗਲਦੇ ਨਹੀਂ ਹੈਗੇ, ਤੇ ਫਿਰ ਮਜਬੂਰੀ ਜਦੋਂ ਅੱਗ ਲਾਣੀ ਪੈਂਦੀ ਆ ਤਾਂ ਫਿਰ ਸਾਰੇ ਸਰਕਾਰਾਂ ਬੋਲਦੀਆਂ ਹੈਗੀਆਂ ਵੀ ਅੱਗ ਕਿਉਂ ਲਾਈ ਜਾਂਦੀ ਆ।
ਹਾਂਜੀ, ਨਹੀਂ ਗਲਦੇ ਨਹੀਂ। ਹਾਂ, ਸਰਕਾਰ ਆਹ ਗੱਲ ਕੋਈ ਹੂੰ।
ਕਿਸਾਨਾਂ ਦੀ ਇਹ ਸਮੱਸਿਆ
ਹਾਂਜੀ ਹਾਂਜੀ।
ਦੇਖ ਪਾ ਰਹੇ ਹੈਗੇ ਆ। ਇਹ ਜਿਹੜੀ ਇਹ ਸਾਹਲੋਂ ਰੋਡ ਪੈਂਦਾ ਹੈਗਾ ਆ ਔਰ ਇੱਥੇ ਦੀ ਆਵਾਜਾਈ ਰਾਜਾ ਸਾਹਿਬ ਮਜਾਰੇ ਨੂੰ ਵੀ ਕਾਫੀ ਜਾਂਦੀ ਹੈਗੀ ਆ, ਕਿਉਂਕਿ ਇਧਰੋਂ ਬਹਾਦਰਪੁਰ, ਮਹਿਰੋਪੁਰ ਜਾਂ ਹੋਰ ਜਿੰਨੇ ਵੀ ਇੱਧਰਲੇ ਪਿੰਡ ਹੈਗੇ ਆ, ਉਹ ਇੱਥੋਂ ਹੋ ਕੇ ਜਾਂਦੇ ਆ ਤੇ ਸੜਕ ਤੇ ਆਵਾਜਾਈ ਹਮੇਸ਼ਾ ਰਹਿੰਦੀ ਆ।
ਇਹਦੇ ਵਿੱਚ ਕਚਰਾ ਕੋਈ ਨਹੀਂ ਸੁੱਟਣਾ ਚਾਹੀਦਾ।
ਆ ਤੁਸੀਂ ਗੰਦਗੀ ਦੇਖ ਸਕਦੇ ਹੈਗੇ ਆ ਔਰ ਕਿੰਨੀ ਜ਼ਿਆਦਾ ਗੰਦਗੀ ਹੈਗੀ ਆ, ਕਿੱਥੋਂ ਤੱਕ ਤੁਸੀਂ ਦੇਖ ਪਾ ਰਹੇ ਹੈਗੇ ਆ। ਇਹ ਗੰਦਗੀ ਦਾ ਕੌਣ ਜ਼ਿੰਮੇਵਾਰ ਹੈਗਾ? ਪੰਚਾਇਤ ਜ਼ਿੰਮੇਵਾਰ ਹੈਗੀ ਆ ਜਾਂ ਕਿ ਇਹਦਾ ਨਹਿਰੀ ਵਿਭਾਗ ਜ਼ਿੰਮੇਵਾਰ ਆ, ਜੋ ਤਨਖਾਹਾਂ ਤੇ ਮੋਟੀਆਂ ਲੈ ਲੈਂਦੇ ਨੇ, ਲੇਕਿਨ ਇੱਧਰ ਜਿਹੜਾ ਨਹਿ ਇੱਥੇ ਕੋਈ ਵੀ ਧਿਆਨ ਨਹੀਂ ਕੀਤਾ ਜਾਂਦਾ। ਪਰ ਲੋਕਾਂ ਨੂੰ ਵੀ ਅਸੀਂ ਲੋਕਾਂ ਦੀ ਵੀ ਬਹੁਤ ਵੱਡੀ ਗਲਤੀ ਹੈਗੀ ਆ, ਆਮ ਪਬਲਿਕ ਦੀ ਵੀ ਬਹੁਤ ਵੱਡੀ ਗਲਤੀ ਆ। ਆਪਣੇ ਸਕੂਟਰ ਜਾਂ ਮੋਟਰਸਾਈਕਲ ਦੇ ਉੱਪਰ ਥੈਲਾ ਰੱਖਦੇ ਨੇ, ਇੱਥੇ ਸਿੱਟ ਦਿੰਦੇ ਨੇ, ਜਦੋਂ ਕਿ ਉਹਨਾਂ ਨੂੰ ਢੇਰ ਪਿੰਡਾਂ ਦੇ ਵਿੱਚ ਲੱਗੇ ਹੋਏ ਨੇ। ਸੋ ਲੋਕਾਂ ਨੂੰ ਵੀ ਚਾਹੀਦਾ ਹੈ ਕਿਸਾਨਾਂ ਦੀ ਸਮੱਸਿਆ ਨੂੰ ਦੇਖਣ, ਇਹ ਇਹ ਲ- ਇਹ ਇਹ ਲ- ਇਹ ਦੇਖਣ।
ਜਿਹੜੀ ਹਿੰਦੂ ਕੌਮ ਉਹ ਜ਼ਿਆਦਾ ਕਚਰਾ ਸੁੱਟ ਕੇ ਜਾਂਦੀ ਆ।
ਔਰ ਜਿਹੜੇ ਹੈਗੇ ਆ ਇਹ ਲਿਫਾਫੇ ਜਦੋਂ ਇਹ ਖੇਤਾਂ ਵਿੱਚ ਚਲ ਜਾਂਦੇ, ਉਹ ਡੈਪਰ ਵਗੈਰਾ ਪਏ ਹੋਏ ਗਏ ਆ, ਕਿਸਾਨਾਂ ਨੂੰ ਗੰਦਗੀ ਦੇ ਵਿੱਚ ਇਹ ਕੰਮ ਕਰਨਾ ਪੈਂਦਾ ਹੈਗਾ ਆ, ਮਜਬੂਰਨ ਬਸ ਇਸ ਨੂੰ ਅੱਗ ਲਗਾਉਣੀ ਪੈਂਦੀ ਹੈਗੀ ਆ। ਇਸ ਕਰਕੇ ਜਿਹੜੇ ਲੋਕ ਸਾਡੇ ਹੈਗੇ ਆ, ਉਹ ਵੀ ਇਸ ਪਾਸੇ ਵੱਲ ਜਰਾ ਧਿਆਨ ਦੇਣ ਕਿ ਤੁਸੀਂ ਗੰਦਗੀਆਂ ਜਿਹੜੀਆਂ ਹੈਗੀਆਂ ਆ ਕਿ ਥੋੜ੍ਹਾ ਜਿਹਾ ਕੂੜਾ ਆਪਣੇ ਲੱਗੇ ਹੋਏ ਢੇਰਾਂ ਦੇ ਵਿੱਚ ਨਹੀਂ ਸਿੱਟ ਸਕਦੇ, ਪਰ ਢੇਰਾਂ ਵਿੱਚ ਵੀ ਕਿੱਥੋਂ ਸਿੱਟਣ? ਤੁਸੀਂ ਗਰਚਿਆਂ ਦਾ ਟਰਾਂਸਫਾਰਮ ਲੈ ਲਓ, ਬੇਅੰਤ ਸਿੰਘ ਵਾਲਾ, ਚੰਨਾ ਚੱਕੀ ਵਾਲਾ, ਉੱਥੇ ਦੀ ਅੱਜ ਤੱਕ ਜਿਹੜੀ ਆ ਕਿ ਸਫਾਈ ਨਹੀਂ ਹੋ ਸਕੀ ਹੈਗੀ। ਪਰ ਲੋਕ ਕੂੜਾ ਵੀ ਸਿੱਟਣ ਤਾਂ ਕਿੱਥੇ ਸਿੱਟਣ? ਇਹ ਕਸੂਰਵਾਰ ਇੱਕ ਨਹੀਂ ਹੈ, ਚਾਰੇ ਪਾਸੇ ਜਿਹੜਾ ਆ ਇਹੀ ਕੁਝ ਫੈਲਿਆ ਹੋਇਆ ਆ। ਪਿੰਡ ਵਾਸੀ ਇਹ ਖੜੇ ਹੈਗੇ ਆ। ਹਾਂਜੀ, ਤੁਹਾਡਾ ਕੀ ਨਾਂ ਆ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਗਰਚਾ ਪਿੰਡ ਹੈ, ਗਰਚਾ ਨਿਵਾਸੀ ਆ।
ਗਰਚਾ ਪਿੰਡ ਆ। ਮੇਰੇ ਖਿਆਲ ਤੁਹਾਡੇ ਤਾਂ ਆਪਣੇ ਜਿਹੜੇ ਹੈਗੇ ਆ ਉਹਨਾਂ ਵਿੱਚੋਂ ਕਈ ਸਰਪੰਚ ਵੀ ਰਹੇ ਆ, ਪੰਚ ਵੀ ਰਹੇ ਹੈਗੇ ਆ।
ਹਾਂਜੀ ਹਾਂਜੀ।
ਉਸ ਵਕਤ ਤਾਂ ਨਹੀਂ ਇਹ ਮਾਹੌਲ ਹੁੰਦਾ ਸੀ।
ਉਸ ਟਾਈਮ ਹੈ ਨਾ ਸੀ, ਹੁਣ ਜ਼ਿਆਦਾ ਹੋਣ ਲੱਗ ਪਿਆ ਜੀ।
ਨਹੀਂ, ਕਦੇ ਨਹੀਂ ਹੋਇਆ।
ਹੁਣ ਇਹ ਜਿਹੜੀ ਇੰਨੀ ਆ ਗੰਦਗੀ ਪਈ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨੂੰ ਅਸੀਂ ਚਾਹੁੰਦੇ ਕਿ ਇਹਦਾ ਗੰਦ ਨਾ ਪਵੇ, ਖੇਤਾਂ 'ਚ ਲਿਫਾਫੇ ਜਾਂਦੇ ਜੀ, ਇਹਦਾ ਮਸਲੇ ਦਾ ਹੱਲ ਹੋਣਾ ਚਾਹੀਦਾ ਜੀ।
ਹਾਂ, ਮਸਲੇ ਦਾ ਇਹ ਹੱਲ ਪਏ ਕਿੰਨੇ ਕੁ ਸਮੇਂ ਤੋਂ ਤੁਸੀਂ ਦੇਖਦੇ ਪਏ ਆ ਆਪਣੇ?
ਇਹਨੂੰ ਘੱਟ ਤੋਂ ਘੱਟ ਦਸ ਸਾਲ ਹੋ ਗਏ।
ਦਸ ਬਾਰਾਂ ਸਾਲ ਹੋ ਗਏ ਆ।
ਦਸ ਬਾਰਾਂ ਸਾਲ ਹੋ ਗਏ ਆ। ਇਹ ਮਤਲਬ ਆ ਹੱਲ ਹੋਣਾ ਚਾਹੀਦਾ।
ਮਸਲੇ ਦਾ ਹੱਲ ਹੋਣਾ ਚਾਹੀਦਾ ਜੀ।
ਇਹ ਫਿਰ ਤੁਹਾਡੇ ਖੇਤਾਂ ਵਿੱਚ ਜਾਂਦੇ ਆ,
ਹਾਂਜੀ ਹਾਂਜੀ। ਅ ਸਾਡੇ ਸਾਡੇ ਭਰਾਵਾਂ ਦੇ ਖੇਤਾਂ 'ਚ ਜਾਂਦੇ ਜੀ, ਭਰਾਵਾਂ ਦੇ ਖੇਤਾਂ 'ਚ
ਖੇਤਾਂ ਜਾਂਦੇ ਸਾਨੂੰ ਸਮੈਲ ਆਉਂਦੀ ਹੈ ਤੋਂ ਜਾਂਦਿਆਂ ਨੂੰ, ਬਿਮਾਰੀ ਲੱਗ,
ਜਦੋਂ ਇਹਨੂੰ ਜਦੋਂ ਇਹਨੂੰ ਅੱਗ ਲਾਉਂਦੇ ਆ ਤਾਂ ਫਿਰ ਮੁਸ਼ਕ ਪਿੰਡ ਵਿੱਚ ਵੀ ਜਾਂਦਾ,
ਜਾਂਦੀ ਹੈ, ਸਾਨੂੰ ਸਮੈਲ ਵੀ ਆਉਂਦੀ।
ਮੁਸ਼ਕ ਵੀ ਆਉਂਦਾ, ਬਿਮਾਰੀ ਲੱਗਦੀ
ਹਾਂਜੀ, ਪਿੰਡ ਵੀ ਜਾਂਦਾ ਜੀ।
ਬ ਬਿਮਾਰੀ ਵੀ ਲੱਗਦੀ ਹੈਗੀ ਆ।
ਸਾਨੂੰ।
ਹਾਂਜੀ ਹਾਂਜੀ।
ਪਰ ਇਹਦਾ ਆਪਾਂ ਹੱਲ ਇਹ ਚੀਜ਼ ਆ, ਜਿਹੜੇ ਬੰਦੇ ਉਹਨਾਂ ਨੂੰ ਇੱਦਾਂ ਨਹੀਂ ਸਿੱਟਣਾ ਚਾਹੀਦਾ। ਆਪਣੇ ਕਿਤੇ ਨਾ ਕਿਤੇ ਡੰਪ ਬਣਾ ਲਓ, ਉਹਦੇ ਵਿੱਚ ਕਚਰਾ ਸਿੱਟੋ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ।
ਡੰਪ ਬਣਾ ਕੇ ਮਤਲਬ ਕੋਈ ਮਸਲਾ ਹੱਲ ਹੋਣਾ ਚਾਹੀਦਾ ਜੀ, ਮਸਲਾ ਹੱਲ ਹੋਣਾ ਚਾਹੀਦਾ ਜੀ।
ਆਹ ਜਿਹੜਾ ਸਾਡੇ ਨੇ ਨਹਿਰ 'ਤੇ ਬਣੇ ਆ।
ਕੱਲ੍ਹ ਨੂੰ ਕਹਿੰਦੇ ਫਿਰ ਲੜਾਈਆਂ ਹੁੰਦੀਆਂ ਆ, ਉਹਦੇ ਕਾਰਨ ਇਹ ਆ ਜੇ ਕੋਈ ਫੜਿਆ
ਹਾਂ,
ਹਾਂਜੀ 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 ਹਾਂਜੀ
ਗਿਆ ਤਾਂ ਜੇ ਕਿਸਾਨ ਕੋਈ ਉਹਨੂੰ ਕੁਝ ਕਹਿੰਦਾ ਆ ਫਿਰ ਕਹਿ ਦਿੰਦੇ ਹੈਗੇ ਆ ਵੀ ਇਹ ਲੜਦੇ ਹੈਗੇ ਆ,
ਨਹੀਂ ਆਪਾਂ ਤਾਂ ਜਿਹੜਾ ਸਿੱਟਣਾ ਹੈ ਮੌਕੇ 'ਤੇ ਸਾਨੂੰ ਫੜੋਗੇ, ਅਸੀਂ ਤਾਂ ਕੁੱਟਣਾ ਆ।
ਹਾਂਜੀ ਹਾਂਜੀ ਹਾਂਜੀ
ਕੁੱਟਣਾ ਹੀ ਆ। ਆਹ ਤੁਸੀਂ ਦੇਖੋ, ਇਹ ਮਜਬੂਰ ਮਜਬੂਰੀ ਬਸ ਹੋਰ ਕਰਨ ਤੇ ਕੀ ਕਰਨ।
ਹਾਂ,
ਜਦੋਂ ਤੁਸੀਂ ਆਪਣੇ ਲੱਗੇ ਹੋਏ ਢੇਰਾਂ ਦੇ ਵਿੱਚ ਹੀ ਕੂੜਾ ਨਹੀਂ ਸਿੱਟਣਾ ਹੈਗਾ ਤੇ ਇਹ ਕਿਸਾਨ ਗੁੱਸੇ ਵਿੱਚ ਆ ਕੇ, ਚਾਹੇ ਇਹ ਪਿੰਡ ਦੇ ਲੋਕ ਹੀ ਕਿਉਂ ਨਾ ਹੋਣ, ਤਾਂ ਉਹਨਾਂ ਦਾ ਕੁਟਾਪੇ ਦਾ ਲੈਵਲ ਜੋ ਇਹਨਾਂ ਨੇ ਕਿਹਾ ਫੜ ਕੇ ਇਹਨਾਂ ਨੇ ਉਹਨਾਂ ਨੂੰ ਫਿਰ ਕੋਈ ਨਾ ਕੋਈ ਸਬਕ ਤੇ ਸਿਖਾਉਣਾ ਹੀ ਹੈ।
ਹਾਂਜੀ ਹਾਂਜੀ। ਉਹ ਸ- ਸਰਪੰਚ ਸਾਹਿਬ ਨੂੰ ਆਦਾ ਮਾੜਾ ਮੋੜਾ ਮਸਲਾ ਹੱਲ ਕਰਨਾ ਚਾਹੀਦਾ ਹੈ।
ਉਹਦਾ ਇਹ ਅਸ਼ੀਰਵਾਦ ਦੇਣਾ ਹੀ ਪੈਣਾ ਉਹਨਾਂ ਨੂੰ, ਕੋਈ
ਸਰਪੰਚ ਸਾਹਿਬ ਨੂੰ
ਹਾਂ, ਇਹ
ਨਾ ਕੋਈ।
ਮਾੜਾ ਤੁਸੀਂ ਕਿਹੋ ਇਹ ਮਸਲਾ ਹੱਲ ਹੋਣਾ ਚਾਹੀਦਾ ਜੀ।
ਤੇ ਇਹਨਾਂ ਨੇ ਸਰਪੰਚ ਸਾਹਿਬ ਕੋਲ ਵੀ ਅਸੀਂ ਮਿਲਾਂਗੇ, ਦੇਖਾਂਗੇ ਉਹ ਉਹ ਕੀ ਕਹਿੰਦੇ ਆ ਇਹਦੇ ਬਾਰੇ ਦੇ ਵਿੱਚ।
ਆ ਮਿਲਿਓ ਉਹਨੂੰ, ਕਿਹੋ ਮਾੜੇ ਜਿਹਾ ਤੁਸੀਂ ਇਹ ਮਸਲਾ ਹੱਲ ਹੋਵੇ ਸਾਡਾ।
ਨਹੀਂ
ਸੋ ਆਹ ਤੁਸੀਂ ਦੇਖਿਆ ਹੈਗਾ ਆ, ਕਿਸਾਨਾਂ ਦੀ ਮਜਬੂਰੀ ਆ, ਅੱਗ ਲਾਣਾ ਉਹਨਾਂ ਲਈ ਜਿਹੜਾ ਮਜਬੂਰੀ ਜ਼ਰੂਰੀ ਆ ਬਣ ਗਿਆ ਹੈਗਾ।
ਬਸ ਸਹੀ ਹੈ। ਸਰਪੰਚ ਸਾਹਿਬ।
ਤੇ ਫਿਰ ਮਹਿਕਮਾ ਵੀ ਬੋਲਦਾ ਹੈ ਵੀ ਅੱਗਾਂ ਕਿਉਂ ਲਾਈਆਂ ਜਾਂਦੀਆਂ ਨੇ। Nawanshahr Doaba YouTube channel ਤੋਂ ਚੀਫ
ਨਹੀਂ, ਹੁਣ ਅੱਜ ਤੇ ਤਾਂ ਧੂੰਆਂ ਨਹੀਂ ਜਾਂਦਾ। ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ, ਕਹਿੰਦੇ ਪ੍ਰਦੂਸ਼ਣ ਤੋਂ ਹੀ ਜਾਂਦਾ। ਹੁਣ ਕਿੱਥੇ ਹੀ ਗਿਆ? ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਸਾਰੀਆਂ ਗਲ ਗਏ, ਝੋਨੇ ਗਲ ਗਏ, ਹੁਣ ਕੋਈ ਕੋਈ ਸਰਕਾਰ ਬੋਲੀ ਨਹੀਂ।
ਹਾਂ ਹੁਣ ਕੋਈ ਸਰਕਾਰ ਇਹਨਾਂ ਨੇ ਕਿਹਾ ਕੁਸਕਦੀ ਨਹੀਂ ਹੈਗੀ। ਜਿਹੜੇ ਇਹੋ ਜਿਹੇ ਹਾਲਾਤ ਨੇ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਹਾਂ,
Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਔਰ ਅਸੀਂ ਆਮ ਲੋਕਾਂ ਨੂੰ ਇੱਕ ਬੇਨਤੀ ਕਰਾਂਗੇ ਔਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਪਣੇ ਘਰ ਦਾ ਕੂੜਾ, ਬਾਲਟੀਆਂ ਤੁਹਾਨੂੰ ਦਿੱਤੀਆਂ ਹੋਈਆਂ, ਉਹ ਨਹਾਉਣ ਨੂੰ ਨਹੀਂ ਦਿੱਤੀਆਂ ਹੋਈਆਂ। ਬਾਲਟੀਆਂ ਤੁਹਾਨੂੰ ਸਰਕਾਰੀ ਮਿਲੀਆਂ ਹੋਈਆਂ, ਇੱਕ ਰੈੱਡ ਰੰਗ ਦੀ, ਲਾਲ ਰੰਗ ਦੀ ਤੇ ਇੱਕ ਗ੍ਰੀਨ ਹਰੇ ਰੰਗ ਦੀ। ਉਹ ਤੁਹਾਨੂੰ ਘਰ ਨਹਾਉਣ ਨੂੰ ਨਹੀਂ ਦਿੱਤੀ ਹੋਈ, ਇੱਕ 'ਚ ਗਿੱਲਾ ਕੂੜਾ ਤੇ ਇੱਕ 'ਚ ਸੁੱਕਾ ਕੂੜਾ ਪਾਉਣ ਲਈ ਦਿੱਤੀ ਗਈ ਹੈਗੀ ਆ। ਜੇਕਰ ਤੁਸੀਂ ਉਹਨਾਂ ਦੀ ਵਰਤੋਂ ਘਰ ਦੇ ਵਿੱਚ ਕਰ ਲਈ ਆ, ਚਲੋ ਕਰ ਲਈ ਆ, ਮੰਨ ਲਿਆ ਕਿ ਮਜਬੂਰੀ ਹੋ ਸਕਦੀ ਆ, ਪਰ ਤੁਸੀਂ ਇਹ ਜਿਹੜਾ ਕੂੜਾ ਕਰਕਟ ਹੈਗਾ ਤੁਹਾਨੂੰ ਢੇਰ ਤਾਂ ਸਾਰਿਆਂ ਨੂੰ ਲੱਗੇ ਹੋਏ ਆ ਨਾ, ਉਹਨਾਂ ਲੱਗੇ ਲੱਗੇ ਹੋਏ ਢੇਰਾਂ ਦੇ ਉੱਪਰ
ਇਹ ਜਿਹੜੀ ਕੌਂਸਲ ਵਾ ਨਾ, ਜਿਹੜੀ ਕੌਂਸਲ ਵਾ, ਕੌਂਸਲ ਦਾ ਹੱਕ ਬਣਦਾ, ਸਾਤੋਂ ਟੈਕਸ ਲੈਂਦੇ ਆ, ਸਾਰਾ ਕੁਝ ਕਰਦੇ ਆ। ਕੂੜੇ ਦੇ ਬੈਗ ਲਾਏ, ਉਹਨੇ ਆਪਾਂ ਬੈਗਾਂ 'ਚ ਪਾ ਕੇ ਰੱਖ ਦੇਣਾ ਤਾਂ ਉਹ ਚੱਕਣ।
ਚੱਕਣ। ਇਹ ਤੁਹਾਡਾ ਮਤਲਬ ਹੈ ਕਿ ਪੰਚਾਇਤ ਵੀ ਕੋਈ ਅਜਿਹਾ ਉਪਰਾਲਾ ਕਰ ਲਵੇ ਕਿ ਸਫਾਈ ਲਈ ਕੋਈ ਲਾ ਦੇਵੇ।
ਜਿਹੜਾ ਪੰਚਾਇਤ ਵੀ ਨਹੀਂ ਉਪਰਾਲਾ ਕਰੇ। ਵੈਸੇ ਤਾਂ ਪਹਿਲਾਂ ਕੌਂਸਲ ਦਾ ਆ, ਕੌਂਸਲ ਸਰਕਾਰ ਜਿਹੜੀ ਆ ਨਾ ਸਾਨੂੰ ਬਿੰਨ ਦੇ ਕੇ ਜਾਂਦੀ ਹੈ।
ਹਾਂ ਹਾਂ
ਇੰਗਲੈਂਡ 'ਚ ਜ਼ਿੰਦਗੀ ਕੱਟ ਕੇ ਆਏ ਆ, ਉਹ ਸਾਨੂੰ ਕਹਿੰਦੇ ਨਾ।
ਠੀਕ ਹੈ। ਇਹ ਬਾਹਰ ਬਾਹਰਲਾ ਬਾਹਰਲਾ ਸਿਸਟਮ ਜਿਹੜਾ ਹੈਗਾ ਆ, ਜੇਕਰ ਇੱਧਰ ਅਪਣਾ ਲਿੱਤਾ ਜਾਵੇ ਤਾਂ ਇਹ ਗੰਦਗੀ ਰਹੇਗੀ ਨਹੀਂ। ਚੀਫ ਐਡੀਟਰ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।